ਆ ਬਾਈ ਨੂੰ ਪੁੱਛਦੇ ਆ ਯਾਰ ਇਹਨੂੰ। ਬਾਈ।
ਹਾਂਜੀ ਹਾਂਜੀ।
ਯਾਰ ਉਰੇ ਆ, ਗੱਲ ਸੁਣ ਮੇਰੀ। ਯਾਰ ਜਸਪਾਲ ਦਾ ਘਰ ਕਿਹੜਾ ਵੈਲੀ ਦਾ?
ਬਾ ਮੈਂ ਹੀ ਆ ਬਈ ਜਸਪਾਲ।
ਉਹ ਹੋਰ ਬਾਈ ਕੀ ਆ?
ਠੀਕ ਆ ਠੀਕ ਆ ਬਾਈ।
ਯਾਰ ਮੈਨੂੰ ਨਾ ਬੂਟੇ ਨੇ ਭੇਜਿਆ ਸੀ ਯਾਰ।
ਅੱਛਾ।
ਮਾਲ ਮੁੱਕਿਆ ਪਿਆ ਬਾਈ, ਮਰ ਗਿਆ ਯਾਰ।
ਉਹ ਭਰਾਵਾ, ਹੁਣ ਨਹੀਂ ਹੱਲ ਹੁੰਦੇ, ਸਖਤਾਈ ਬਹੁਤ ਆ, ਮਾਲ ਤਾਂ ਮਿਲਦਾ ਹੀ ਨਹੀਂ।
ਘਰ ਹੱਲ। ਬਾਈ ਵੇਖ ਲੈ, ਕਿਤੇ ਤੂੰ ਕੋਈ ਰੱਖ ਕੇ ਭੁੱਲ ਗਿਆ ਉਵੇਂ ਭਾਲ ਲਾ।
ਉਹ ਨਹੀਂ ਭਰਾ, ਹੁਣ ਕਿ ਉਹ ਨਹੀਂ ਨਹੀਂ ਵੀਰ ਜੀ, ਨਹੀਂ ਨਹੀਂ, ਤੁਸੀਂ ਜਾਓ ਹੋਰ ਵੇਖੋ।
ਕਈ ਵਾਰੀ ਬੰਦਾ ਕੋਈ ਪੂੜੀ ਰੱਖ ਲੈਂਦਾ ਵੀ। ਐਮਰਜੈਂਸੀ ਕੋਟਾ।
ਐਮਰਜੈਂਸੀ ਕੋਟਾ ਹੈ ਨਹੀਂ, ਐਡੀ ਸਖਤਾਈ, ਬਹੁਤ ਹੀ ਜ਼ਿਆਦਾ ਸਖਤਾਈ ਆ ਭਾਈ।
ਚੰਗਾ
ਤੂੰ ਜਾ ਅੱਗੇ ਵੇਖ ਜੇ ਕੋਈ ਮਿਲਦਾ ਤਾਂ।
ਬਾਈ, ਫਿਰ ਵੀ ਯਾਰ ਵੇਖ ਲਾ।
ਕੋਈ ਅੱਗੇ ਦੇਖ ਲੈ ਜੇ ਕੋਈ ਮਿਲ ਗਿਆ ਤਾਂ।
ਯਾਰ ਚੰਗਾ ਬਈ, ਮਰਜ਼ੀ ਆ ਯਾਰ। ਅੱਜ ਤਾਂ ਤੇਰੇ ਬਿੱਤਰ ਹੋ ਰਿਆ ਕੋਲੋਂ ਪੁੱਛ ਅਮਲੀਆ, ਜੇ ਉੱਤੋਂ ਨਾ ਮਿਲਿਆ ਤਾਂ ਤੇਰੇ ਫੁੱਲ ਪੈ ਜਾਣਗੇ ਤੜਕੇ ਨੂੰ।
ਮਿੱਤਰਾ, ਮਾਲ ਹੀ ਮੁੱਕਿਆ ਪਿਆ ਆਪਣਾ ਤਾਂ ਯਾਰ। ਹੋਰ ਮੰਦਾ ਹੋਇਆ ਪਿਆ, ਸਖਤਾਈ ਬਹੁਤ ਆ।
ਹਾਏ ਓਏ ਬੂਟਿਆ, ਓਏ ਜਿੱਥੇ ਤੂੰ ਭੇਜਿਆ ਕਿਤੋਂ ਨਹੀਂ ਬਣਦਾ ਓਏ।
ਆ ਕਿਹੜਾ ਆਉਂਦਾ ਨੌਲੀ?
ਆ ਖੜੇ ਓਏ ਬਾਈ, ਬਾਈ ਪੈਰੀ ਪੈਨਾ ਓਏ।
ਉਹ ਪੈਰੀ ਹੱਥ ਕਿਉਂ ਲਾਉਣਾ? ਕਿਵੇਂ ਔਲੀਆ?
ਬਾਈ ਅਮਲੀ ਦੇ ਤਾਂ ਮਾਪੇ ਮਰੇ ਪਏ ਆ।
ਕੀ ਗੱਲ ਹੋ ਗਈ, ਮਾਪੇ ਮਰ ਗਏ ਤੇਰੇ?
ਯਾਰ ਮੈਨੂੰ ਨਾ ਬੂਟੇ ਨੇ ਭੇਜਿਆ, ਮਾਲ ਹੈ ਨੀ।
ਹਾਂ ਹਾਂ, ਬੂਟਾ ਲਿਆ ਜੀ ਆਪਣਾ।
ਉਹ ਕਹਿੰਦਾ ਉਹਨਾਂ ਤੋਂ ਤਿੱਤਰ ਬਿੱਤਰ ਹੋ ਰਿਆ ਤੋਂ ਮਿਲ ਜੂਗਾ।
ਮਾਲ ਦਾ ਤਾਂ ਯਾਰ ਔਖਾ, ਸਖਤਾਈ ਬਹੁਤ ਹੋਈ ਪਈ ਆ ਯਾਰ।
ਬਾਈ ਯਾਰ ਥੋੜਾ ਘਣਾ ਵੀ ਹੈ ਨੀ।
ਨਹੀਂ ਯਾਰ, ਜਮਾਂ ਹੀ ਹੈ ਨਹੀਂ ਯਾਰ, ਮੁੱਕਿਆ ਪਿਆ।
ਉਹ ਕਈ ਵਾਰੀ ਬੰਦਾ ਸਾਫੇ ਦੀ ਗੰਢ ਗੁੰਡ ਦਾ ਭੋਰਾ ਬੰਨ ਲੈਂਦਾ।
ਨਹੀਂ ਨਹੀਂ, ਮੁਸ਼ਕਲ ਹੈ ਯਾਰ ਮਾਲ ਦਾ ਤਾਂ ਯਾਰ।
ਵੇਖ ਲੈ ਯਾਰ ਛੋਰਾ।
ਨਹੀਂ ਨਹੀਂ, ਥੋੜਾ ਬਹੁਤਾ ਹੈ ਨਹੀਂ ਯਾਰ।
ਬਾਈ ਯਾਰ, ਬਾਈ ਫਿਰ ਐਂ ਕਰੋ ਯਾਰ, ਹੁਣ ਮੈਂ ਤੋਂ ਜ਼ਿਆਦਾ ਮੈਂ ਇੱਥੇ ਮਰ ਜੂ, ਮੈਨੂੰ ਜਾਣ ਜੋਗਾ ਤਾਂ ਕਰ ਦਿਓ, ਮੁੜਨ ਜੋਗਾ ਬਾਈ।
有人。
ਉਹ ਯਾਰ ਨਹੀਂ, ਹੈ ਨਹੀਂ ਯਾਰ ਮਾਲ।
ਬਾਈ ਬਾਈ। ਨਹੀਂ ਬਾਈ ਯਾਰ, ਥੋੜਾ ਜਿਹਾ ਤਾਂ ਖਵਾ ਦੇ, ਖਵਾ ਹੀ ਦਿਓ ਇੱਥੇ।
ਓਏ ਖੁੰਡਾ ਫੜ, ਇਹਨੂੰ ਖਵਾਈਏ ਮਾਲ ਇਹਨੂੰ।
ਨਹੀਂ ਨਹੀਂ ਬਾਈ, ਨਹੀਂ ਨਹੀਂ ਨਹੀਂ, ਨਹੀਂ।
ਜਾਂਦਾ ਕਿ ਨਹੀਂ?
ਪੰਜਾਬੀ ਪਾਲਿਆ ਸੀ ਓਏ। ਆਏ ਓਏ।